ਸ਼ੇਖ ਫਰੀਦਾ ਸ਼ੇਖ ਸਬੂਰੀ ਬਾਹਰਾ, ਕਿਆ ਹਜ ਕਾਬੇ ਜਾਏ। ਕਿੰਨਾ ਸੌਖਾ ਤੇ ਕਿੰਨਾ ਸਰਲ ਤਰੀਕੇ ਨਾਲ ਸਾਨੂੰ ਸਮਝਾਇਆ। ਹੁਣ ਸ਼ੇਖ ਹੈ ਜਿਹੜਾ ਇੱਕ ਧਾਰਮਿਕ ਬੰਦਾ, ਇਕੱਲੀ ਗੱਲ ਆ ਜਿਹੜੀ ਇਹ ਸ਼ੇਖ ਵਾਸਤੇ ਨਹੀਂ, ਸਾਡੇ ਵਾਸਤੇ, ਭਾਈ ਜੀ ਵਾਸਤੇ, ਪ੍ਰਚਾਰਕ ਵਾਸਤੇ, ਰਾਗੀ, ਜਥੇਦਾਰ, ਪ੍ਰਧਾਨ ਜੀ, ਜਿੰਨਾ ਸਾਰਿਆਂ ਤੇ ਆਉਂਦਾ, ਚਾਹੇ ਕੋਈ ਸ਼ੇਖ ਹੈ, ਕਾਜੀ ਹੈ, ਮੁੱਲਾ, ਕੋਈ ਵੀ ਆ, ਜੋਗੀ ਆ, ਇਹ ਗੱਲ ਕਿਉਂਕਿ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨ ਹੈ। ਸ਼ੇਖ ਸਬੂਰੀ ਬਾਹਰਾ ਕਿਆ ਹਜ ਕਾਬੈ ਜਾਏ, ਤੇਰਾ ਹੱਜਾਂ ਕਰਨਾ, ਕਾਬੇ ਜਾਣਾ। ਹੁਣ ਇੱਥੋਂ ਗੱਲ ਆ ਗਿਆ ਸਾਡਾ ਦਰਬਾਰ ਸਾਹਿਬ ਜਾਣਾ, ਹੇਮਕੁੰਡ ਜਾਣਾ, ਹਜੂਰ ਸਾਹਿਬ ਜਾਣਾ, ਕਿਤੇ ਵੀ ਜਾਣਾ, ਕਿਤੇ ਤੀਰਥਾਂ ਤੇ ਨਹਾਉਣ ਜਾਣਾ, ਹਜ ਕਾਬੇ ਜਾਏ। ਇਹ ਬਾਬਾ ਫਰੀਦ ਜੀ ਇਕੱਲੇ ਮੁਸਲਮਾਨ ਵੀਰਾਂ ਨੂੰ ਨਹੀਂ ਸਮਝਾ ਰਹੇ ਵੀ ਇਕੱਲੇ ਸ਼ੇਖ ਦੀ ਗੱਲ ਆ, ਇਹ ਗੱਲ ਸਾਡੀ ਵੀ ਹੈ। ਜੇ ਸਾਡੇ ਕੋਲ ਸਬਰ ਸੰਤੋਖ ਨਹੀਂ ਹੈ, ਜੇ ਸਾਡੇ ਕੋਲ ਸਬਰ ਸੰਤੋਖ ਨਹੀਂ ਹੈ, ਸਾਡਾ ਗੁਰਦੁਆਰੇ ਜਾਣਾ, ਸਾਡਾ ਹੱਜਾਂ ਕਰਨ ਜਾਣਾ, ਕਾਬੇ ਜਾਣਾ, ਮੱਕੇ ਜਾਣਾ, ਮੰਦਰਾਂ ਜਾਣਾ, ਤੀਰਥਾਂ ਤੇ ਨਹਾਉਣਾ, ਕੁਛ ਵੀ ਅਡੰਬਰ ਕਰੀ ਜਾ, ਕਿਆ ਹਜ ਕਾਬੇ ਜਾਏ, ਜਾ ਕੀ ਦਿਲ ਸਾਬਤ ਨਹੀਂ। ਜੇ ਅੰਦਰੋਂ ਤੇਰਾ ਮਨ ਹੈ ਜਿਹੜਾ, ਉਹ ਨਹੀਂ ਤੂੰ ਸਰ ਕਰ ਸਕਦਾ, ਮਨ ਦੀ ਮੱਤ ਨਹੀਂ ਛੱਡਦਾ ਤੂੰ, ਜਿੰਨਾ ਚਿਰ ਤੂੰ ਮਨ ਦੇ ਪਿੱਛੇ ਲੱਗਿਆ ਹੋਇਆ। ਤਾ ਕੋ ਕਹਾਂ ਖੁਦਾਏ, ਤੂੰ ਕਿੱਥੇ ਰੱਬ ਦੀ ਗੱਲ ਕਰ ਰਿਹਾ, ਤੇਰੇ ਰੱਬ ਕਿੱਥੋਂ ਤੈਨੂੰ ਮਿਲਣਾ, ਤੂੰ ਕਿੱਥੋਂ ਰੱਬ ਨੂੰ ਜਾਣ ਸਕਦਾ, ਤੇਰੀ ਮੰਜ਼ਿਲ ਤਾਂ ਪੈਸਾ ਮੰਗਾ ਨਹੀਂ। ਕੋਈ ਹੱਜ ਕਾਬੇ ਜਾ ਕੇ ਮੰਗ ਰਿਹਾ, ਕੋਈ ਦਰਬਾਰ ਸਾਹਿਬ ਜਾਵੇ, ਕੋਈ ਗੁਰਦੁਆਰੇ, ਕੋਈ ਮੰਦਰ, ਕੋਈ ਮਸੀਤੇ। ਇਹਨਾਂ ਇਹ ਗੱਲਾਂ ਸਾਨੂੰ ਕੱਲੇ ਕੱਲੇ ਪੁਆਇੰਟ ਸਮਝਾਏ ਆ ਗੁਰਬਾਣੀ ਨੇ।